ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਦੋ ਗਾਈਆਂ ਵਿਕਾਊ, ਠੀਕ ਹੈ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਇੱਕ ਜਰਸੀ ਆ ਬਾਈ ਕੋਲ, ਇੱਕ ਐਸ ਐਚ ਐਫ ਆ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਭਰਾ ਆਪਣਾ?
ਕਾਲਾ ਹੈ, ਪਿੰਡ ਭਦੌੜ, ਬਰਨਾਲਾ ਜ਼ਿਲ੍ਹਾ ਹੈ।
ਪਿੰਡ ਜੀ? ਠੀਕ ਹੈ ਜੀ। ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਦੁਬਾਰੇ ਫਿਰ ਦੱਸ ਦਿਓ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਠੀਕ ਹੈ ਜੀ, ਦੱਸੋ ਜੀ ਗਾਂ ਦੀ ਡਿਟੇਲ ਦੱਸੋ ਇਹਦੇ।
ਪਹਿਲੇ ਸੂਏ ਬੱਚੀ ਸੂਣ ਵਾਲੀ ਆ।
ਠੀਕ ਹੈ ਜੀ।
ਦੰਦਾਂ 'ਚ ਖੀਰੀ ਦੀ।
ਠੀਕ ਹੈ ਜੀ।
ਠੰਡੀ ਸੀਲ ਪੂਰੀ।
ਠੀਕ ਹੈ ਜੀ। ਕਿੰਨੇ ਕੁ ਦਿਨ ਲੈ ਜੂਗੀ ਜੀ?
ਇਹ ਲੈ ਜੂ ਮਹੀਨਾ ਜੀ।
ਮਹੀਨਾ ਲੈ ਜੂ।
ਮਹੀਨਾ ਲੈ ਜੂ ਪੂਰਾ।
ਠੀਕ ਹੈ ਜੀ। ਬਾਈ ਦੇਖ ਲਓ ਥਣ ਥਣ ਝੋਲੀ ਚਾਲੀ।
ਤੋਰ ਕੇ ਦਿਖਾਏ।
ਤੋਰ ਕੇ ਦਿਖਾ ਦਿਓ ਜੀ, ਝੋਲੀ ਚਾਲੀ ਦੇਖ ਸਕਦੇ ਹੋ, ਥਣ ਬਰਾਬਰ ਦੇ ਆ। ਬਾਈ ਕਹਿੰਦਾ ਮਹੀਨਾ ਕੁ ਲੈ ਜੂ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ ਤੋਰਾ ਤਾਰਾ ਥੋੜਾ ਥੋੜਾ ਲਾਉਣ ਲੱਗੇ ਦੁੱਧ। ਠੀਕ ਹੈ ਜੀ। ਮੋੜ ਦੇ ਭਰਾ, ਮੋੜ ਦੇ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਬਈ ਫੋਨ ਤੇ।
ਰੇਟ ਬਾਈ ਜੀ ਕਹਿੰਦਾ ਫੋਨ ਤੇ ਦੱਸਾਂਗੇ ਜੀ। ਦੇਖ ਸਕਦੇ ਹੋ ਜੀ। ਠੀਕ ਹੈ ਜੀ। ਹਾਂਜੀ ਬਾਈ, ਜਰਸੀ ਦੀ ਡਿਟੇਲ ਦੱਸੋ ਜੀ।
ਜਰਸੀ ਬਈ ਦੂਜੇ ਪੈ ਦੂਜੇ ਸੂਏ ਸੂਗੀ।
ਠੀਕ ਹੈ ਜੀ।
ਪਹਿਲੇ ਸੂਏ ਦਿੱਤਾ ਨੇ ਪੰਦਰਾਂ ਲੀਟਰ ਦੁੱਧ।
ਠੀਕ ਹੈ ਜੀ।
ਠੰਡੀ ਸੀਲ ਆ ਪੂਰੀ।
ਠੀਕ ਹੈ ਜੀ।
ਕਿਵੇਂ ਮਰਜ਼ੀ ਤੈਨੂੰ ਹੱਥ ਲਾਈ ਜਾਵੇ।
ਠੀਕ ਹੈ ਜੀ।
ਹੂੰ।
ਕਿੰਨੇ ਕੁ ਦਿਨ ਲੈ ਜੂ ਵੀਰੇ ਇਹ?
ਇਹ ਵੀ ਪੰਦਰਾਂ ਦਿਨ ਲੈ ਜੂ।
ਬਾਈ ਜੀ ਪੰਦਰਾਂ ਕੁ ਦਿਨ ਲੈ ਜੂ ਜਰਸੀ ਗਾਂ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਥਣ ਮੁੱਠੀ ਵਾਲਾ ਲੱਗਿਆ ਵਾ। ਤੋਰੋ ਜੀ ਬਾਈ, ਤੋਰ ਕੇ ਦਿਖਾਉਣੇ ਆ ਜੀ ਤੁਹਾਨੂੰ। ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਪੰਦਰਾਂ ਕੁ ਦਿਨ ਬਾਈ ਕਹਿੰਦਾ ਲਊਗੀ, ਥੋੜਾ ਥੋੜਾ ਲਾਉਣ ਲੱਗੀ ਜੀ ਹਲੇ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਤੇ ਮੋੜ ਦੇ, ਮੋੜ ਦੇ ਵੀਰੇ, ਚੱਲ। ਹਾਂਜੀ ਬਾਈ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਵੀ ਫੋਨ ਤੇ ਹੋ ਜੂ।
ਠੀਕ ਹੈ ਜੀ। ਬਾਈ ਜੀ ਦੋਨੇ ਗਾਵਾਂ ਕੱਚੀਆਂ ਵਾਲੇ। ਠੀਕ ਹੈ ਜੀ। ਬਾਈ ਕਹਿੰਦਾ ਪੰਦਰਾਂ ਦਿਨ ਲਊਗੀ ਤੇ ਇੱਕ ਲਊਗੀ ਮਹੀਨਾ। ਤੇ ਬਾਈ ਨਾਲ ਜ਼ਰੂਰ ਕਨੈਕਟ ਕਰੋ ਫੋਨ ਤੇ। ਬਾਈ ਇਹ ਕਹਿੰਦਾ ਮੇਰੇ ਨਾਲ ਗੱਲਬਾਤ ਕਰ ਲਓ ਜੀ। ਬਾਈ ਜੀ ਆਪਣੇ ਚੈਨਲ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਹੈ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.